ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਕੇਂਦਰ ਦੀ ਮੋਦੀ ਸਰਕਾਰ ਦੇ ਵੱਲੋਂ ਲੋਕਾਂ ਦੇ ਲਈ ਮਹਿਲਾ ਦਿਵਸ ਦੇ ਉੱਪਰ ਸਸਤਾ ਕੀਤਾ ਗਿਆ ਘਰੇਲੂ ਗੈਸ ਸਿਲੰਡਰ, 100 ਰੁਪਏ ਤੱਕ ਘਟਾਈ ਗਈ ਕੀਮਤ, ਜਿਸ ਤੋਂ ਬਾਅਦ ਸਾਡੀ ਟੀਮ ਵੱਲੋਂ ਜਦੋਂ ਲੋਕਾਂ ਦੇ ਨਾਲ ਘਟਾਈ ਗਈ ਇਸ ਕੀਮਤ ਦੇ ਬਾਰੇ ਪ੍ਰਤੀਕਿਰਿਆ ਜਾਣਨੀ ਚਾਹੀ ਤਾਂ ਲੋਕਾਂ ਨੇ ਕਿਹਾ ਕਿ ਚੋਣਾਂ ਨਜ਼ਦੀਕ ਆਉਣ ਦੇ ਚੱਲਦੇ ਇਹ ਕੀਮਤਾਂ ਘਟਾਈਆਂ ਗਈਆਂ ਹਨ। ਉੱਥੇ ਹੀ ਮਹਿਲਾਵਾਂ ਨਾਲ ਗੱਲਬਾਤ ਕਰਦੇ ਹੋਏ ਮਹਿਲਾਵਾਂ ਨੇ ਕਿਹਾ ਕਿ 100 ਰੁਪਏ ਘਟਣ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪਵੇਗਾ ਅਤੇ ਉਹਨਾਂ ਚੁਣਾਵ ਨਾਲ ਜੋੜਦੇ ਹੋਏ ਇਸ ਨੂੰ ਕਿਹਾ ਕਿ ਇਹ ਸਿਰਫ ਚੁਣਾਵਾਂ ਦੇ ਨਜ਼ਦੀਕ ਆਉਣ ਦੇ ਕਾਰਨ ਹੀ ਕੀਤਾ ਗਿਆ ਹੈ। ਦੂਜੇ ਪਾਸੇ ਦੱਸ ਦਈਏ ਕਿ ਲਗਾਤਾਰ ਸਿਲੰਡਰ ਦੇ ਰੇਟ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਭੈਣਾਂ ਦੇ ਤਿਉਹਾਰ ਦੇ ਉੱਪਰ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਸੀ ਅਤੇ ਹੁਣ ਮਹਿਲਾ ਦਿਵਸ ਦੇ ਉੱਪਰ ਸਰਕਾਰ ਦੇ ਵੱਲੋਂ ਸਿਲੰਡਰ 100 ਰੁਪਏ ਸਸਤਾ ਕੀਤਾ ਗਿਆ ਹੈ। ਕੀ ਕਹਿਣਾ ਹੈ ਇਸ ਦਾ, ਸੁਣਵਾਉਂਦੇ ਹਾਂ ਤੁਹਾਨੂੰ ਇਸ ਖਬਰ ਦੇ ਵਿੱਚ।
100 ਰੁਪਏ ਘਟਾਇਆ, ਮੱਚ ਬੈਟਰ ਹੈ, ਘੱਟ ਹੋ ਗਿਆ ਉਹਦਾ ਰੇਟ, ਅੱਛਾ ਹੈ। ਪਰ 100 ਰੁਪਏ ਘਟਾ ਕੇ ਉਹ ਪ੍ਰੂਫ ਕੀ ਕਰਨਾ ਚਾਹੁੰਦੇ ਹੈ? 100 ਰੁਪਏ ਘਟਾ ਕੇ ਉਹ ਕੀ ਕਹਿਣਾ ਚਾਹੁੰਦੇ ਹੈ? ਫਿਰ ਵੀ ਉਹ ਰੇਟ ਕੋਸਟਲੀ ਹੀ ਹੈ ਆਮ ਲੋਕਾਂ ਵਾਸਤੇ, ਆਮ ਪਬਲਿਕ ਵਾਸਤੇ ਕੋਸਟਲੀ ਹੀ ਹੈ ਇਸ ਚੀਜ਼ ਨੂੰ ਖਰੀਦਣਾ।
ਮੈਡਮ, ਇੱਕ ਚੀਜ਼ ਦੱਸੋ, ਜਿਹੜੇ ਵੋਟਾਂ ਦੇ ਵੇਲੇ ਘਟਾ ਰਹੇ ਆ ਰੇਟ, ਕਿਉਂ ਘਟਾਉਂਦੇ ਆ ਰੇਟ, ਕੀ ਕਾਰਨ ਕੀ?
ਸਰ, ਇਹ ਪੋਲਿਟਿਕਸ ਹੈ, ਪੋਲੀਟੀਸ਼ੀਅਨ ਹੈ, ਸਭ ਇਹਨਾਂ ਦੀ ਰਲੀ ਮਿਲੀ ਭਗਤ ਹੁੰਦੀ ਹੈ ਜੀ। ਵੋਟਾਂ ਆਉਂਦੀਆਂ ਨੇ, ਵੋਟਾਂ ਦੇ ਨੇੜੇ ਇਹ ਵੋਟਾਂ ਲੈਣ ਵਾਸਤੇ ਰੇਟ ਘਟਾ ਦਿੰਦੇ ਆ। ਵੋਟਾਂ ਜਿਵੇਂ ਹੀ ਖਤਮ ਹੁੰਦੀਆਂ ਨੇ, ਰੇਟ ਦੁੱਗਣਾ ਕਰਕੇ ਫਿਰ ਵਧਾ ਦਿੰਦੇ ਆ।
ਕੀ ਇਹਨਾਂ ਵੋਟਾਂ ਦੇ ਉੱਤੇ ਇਸ ਚੀਜ਼ ਦਾ ਇਫੈਕਟ ਪਊਗਾ ਜਿਹੜਾ 100 ਰੁਪਏ ਇਹਨਾਂ ਨੇ ਘਟਾਇਆ ਹੈ?
ਹਾਂ ਸਰ, ਵੋਟਾਂ ਵੇਲੇ ਇਫੈਕਟ ਤਾਂ ਪੈਂਦਾ, ਫਰਕ ਤਾਂ ਪੈਂਦਾ ਇਹਨਾਂ ਦਾ। ਲੋਕਾਂ ਦੀ ਜਿਹੜੀ ਆਪਾਂ ਮੈਂਟੈਲਿਟੀ ਹੈ ਨਾ, ਅਸੀਂ ਮੈਂਟੈਲਿਟੀ ਨਹੀਂ ਚੇਂਜ ਕਰ ਸਕਦੇ। ਲੋਕੀ ਇਹ ਚੀਜ਼ ਦੇਖ ਰਹੇ ਕਿ ਫਲਾਣੀ ਸਰਕਾਰ ਆਈ ਹੈ, ਫਲਾਣੀ ਸਰਕਾਰ ਨੇ ਆਹ ਚੀਜ਼ ਘਟਾਤੀ। ਉਹ ਉਹ ਚੀਜ਼ ਨਹੀਂ ਦੇਖ ਰਹੇ ਕਿ ਉਹਨਾਂ ਦੇ ਆਲਮੋਸਟ ਉਹ ਪਹਿਲਾਂ ਤਾਂ 10 ਗੁਣਾ ਵਧਾ ਦਿੰਦੇ ਆ, ਫਿਰ ਜਾ ਕੇ ਉਹ 2% ਘਟਾਉਣ ਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਦੀਆਂ ਦਿੱਤੀਆਂ ਨੇ ਸਾਰੀਆਂ ਸਾਰੀਆਂ ਨਾਮ ਦੀਆਂ ਸਬਸਿਡੀਆਂ ਨੇ। ਜਦੋਂ 2013 ਦੇ ਵਿੱਚ 450 ਦਾ ਸਿਲੰਡਰ ਸੀ, ਮੋਦੀ ਸਰਕਾਰ ਦੇ ਆਉਂਦੇ ਹੀ ਇਹ ਸਿਲੰਡਰ ਇੱਕੋ ਦਮ ਜਾ ਕੇ 1000 1100 ਦਾ ਹੋ ਗਿਆ। ਤੇ ਉੱਪਰੋਂ ਇਹ ਕਹਿੰਦੇ ਕਿ ਅਸੀਂ ਸਬਸਿਡੀ ਦੇ ਰਹੇ ਹਾਂ। ਤੁਸੀਂ 1000 ਰੁਪਏ ਦਾ ਸਿਲੰਡਰ ਲੈ ਕੇ ਸਾਨੂੰ 100 200 ਰੁਪਏ ਦੀ ਸਬਸਿਡੀ ਦੇ ਰਹੇ ਹੋ। ਕਿਤੇ ਉਹ ਸਿਲੰਡਰ ਸਾਨੂੰ 2013 ਦੇ ਵਿੱਚ 400 450 ਦਾ ਪੈਂਦਾ ਸੀ ਤੇ ਹੁਣ ਉਹ ਸਿਲੰਡਰ ਸਾਨੂੰ ਆ ਕੇ 1000 1100, ਹੁਣ ਜੇ ਅਗਰ ਲੈਸ ਹੋਇਆ ਤੇ 800 850 ਤੱਕ ਦਾ ਹਲੇ ਵੀ ਹੈਗਾ। ਤੇ ਇਹ ਜਿਹੜਾ ਸਿਲੰਡਰ ਹੈ, ਗਰੀਬੀ ਰੇਖਾ ਤੋਂ ਜਿਹੜੇ ਥੱਲੇ ਲੋਕ ਨੇ, ਉਹਨਾਂ ਦੀ ਰਸੋਈ ਤੱਕ ਤਾਂ ਹਲੇ ਵੀ ਨਹੀਂ ਪਹੁੰਚ ਪਾ ਰਿਹਾ ਸਿਲੰਡਰ।
ਸਬਸਿਡੀ ਜਿਹੜੀ ਆ ਰਹੀ ਹੈ 22 ਤੋਂ 25 ਕੁ ਰੁਪਏ ਦੇ ਦਰਮਿਆਨ ਆ ਰਹੀ ਹੈ, ਤੁਸੀਂ ਉਹਦੇ ਬਾਰੇ
ਨਹੀਂ ਸਰ, ਆਈ ਨਹੀਂ ਰਹੀ ਜੀ, ਆਈ ਨਹੀਂ ਰਹੀ, ਸਬਸਿਡੀ ਆਈ ਨਹੀਂ ਰਹੀ ਜੀ।
ਓਕੇ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਰੇਟ ਘਟਾਏ ਗਏ ਹੈ ਜੀ?
ਬਹੁਤ ਵਧੀਆ ਜੀ, ਚਲੋ ਸਿਲੰਡਰਾਂ ਦੇ ਰੇਟ ਘਟੇ ਨੇ। ਜੋ ਗਰੀਬ ਪਰਿਵਾਰ ਨੇ, ਉਹਨਾਂ ਲਈ ਤਾਂ ਬਹੁਤ ਮੁਸ਼ਕਲ ਸੀਗੀ ਵੀ ਲੱਕੜ ਬਾਲਣ ਬਿਨਾਂ ਤਾਂ ਬੰਦਾ ਔਖਾ ਹੋ ਜਾਂਦਾ। ਸਿਲੰਡਰ ਚਲੋ ਵਧੀਆ ਨੇ, ਘੱਟ ਕੀਤੇ ਨੇ ਉਹਨਾਂ ਨੇ।
ਕੀ ਲੱਗਦਾ, ਲੋਕ ਕਹਿ ਰਹੇ ਆ ਵੀ ਇਹ ਇਲੈਕਸ਼ਨ ਦੇ ਨੇੜੇ ਘਟਾਏ ਗਏ ਨੇ ਇਲੈਕਸ਼ਨਾਂ ਦਾ ਲਾਹਾ ਲੈਣ ਵਾਸਤੇ?
ਹਾਂ, ਇਹ ਤਾਂ ਗੱਲ ਹੈਗੀ ਹੈ ਜੀ, ਇਲੈਕਸ਼ਨਾਂ ਕਰਕੇ ਇਹੀ ਰੇਟ ਘਟਾਏ ਨੇ। ਆ ਬਸ ਜਿੰਨਾ ਚਿਰ ਇਲੈਕਸ਼ਨ ਨੇ ਓਨਾ ਚਿਰ ਹੀ ਆ, ਉਸ ਤੋਂ ਬਾਅਦ ਫੇਰ ਇਹਨਾਂ ਨੇ ਰੇਟ ਚੱਕ ਦੇਣੇ ਹੈਗੇ। ਆਹੀ ਕੁਛ ਹੀ ਰਹਿਣਾ ਇੱਥੇ।
ਕਿਉਂਕਿ ਲਗਾਤਾਰ ਸਰਕਾਰ ਫੈਸਲੇ ਲਿਆ ਰਹੀ ਹੈ ਲੋਕਾਂ ਦੇ ਹੱਕ ਦੇ ਵਿੱਚ, ਲੱਗਦਾ ਵੀ ਇਲੈਕਸ਼ਨ ਦੇ ਨੇੜੇ ਹੀ ਇਹ?
ਹਾਂ, ਇਹ ਸਭ ਕੁਝ ਇਲੈਕਸ਼ਨ ਦੇ ਨੇੜੇ, ਇਲੈਕਸ਼ਨਾਂ ਕਰਕੇ ਹੀ ਹੋਇਆ ਹੈਗਾ। ਨਹੀਂ ਤਾਂ ਪਹਿਲਾਂ ਤਾਂ ਕੋਈ ਸੁਣਵਾਈ ਨਹੀਂ ਸੀ, ਕੋਈ ਕੁਛ ਨਹੀਂ ਸੀਗਾ।
ਜੀ, ਪਵੇਗਾ ਅਸਰ ਇਹਦਾ, ਲੱਗਦਾ ਤੁਹਾਨੂੰ?
ਪਊਗਾ।